ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ, ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ। ਇਸ ਸਮੇਂ ਕੈਨੇਡਾ ਦੇ ਵਿੱਚ ਲਿਬਰਲ ਅਤੇ NDP ਦੀ ਘੱਟ ਗਿਣਤੀ ਸਰਕਾਰ ਸਮਝੌਤੇ ਦੇ ਤਹਿਤ ਚੱਲ ਰਹੀ ਹੈ, ਜਿਸ ਦੌਰਾਨ ਫੈਡਰਲ ਲਿਬਰਲਸ ਦੇ ਵੱਲੋਂ NDP ਦੀਆਂ ਡਿਮਾਂਡਾਂ ਅਨੁਸਾਰ ਫਾਰਮਾ ਕੇਅਰ, ਡੈਂਟਲ ਕੇਅਰ ਅਤੇ ਐਂਟੀ ਸਕੈਬ ਵਰਗੇ ਕਾਨੂੰਨ ਲਿਆਂਦੇ, ਜਿਸ ਦੇ ਨਾਲ ਇਹ ਸਮਝੌਤਾ ਤੈਅ ਸਮਾਂ ਸੀਮਾ ਤੱਕ ਚੱਲਣਾ ਲਗਭਗ ਤੈਅ ਹੈ। ਪਰ ਰੇਲ ਕੰਪਨੀਆਂ ਦੇ ਨਾਲ ਸੰਬੰਧਿਤ ਵਰਕਰਾਂ ਦੀਆਂ ਯੂਨੀਅਨਸ ਦੇ ਵੱਲੋਂ ਕੀਤੀ ਹੜਤਾਲ ਨੂੰ ਹੈਂਡਲ ਕਰਨ ਦੇ ਲਈ ਲਿਬਰਲਸ ਦੇ ਵੱਲੋਂ ਚੁੱਕੇ ਗਏ ਕਦਮਾਂ ਤੋਂ NDP ਲੀਡਰ ਜਗਮੀਤ ਸਿੰਘ ਨਾਰਾਜ਼ ਦਿਖਾਈ ਦੇ ਰਹੇ ਨੇ, ਜਿਸ ਕਾਰਨ ਇਸ ਸਮਝੌਤੇ ਨੂੰ ਲੈ ਕੇ ਕਈ ਕਿਸਮ ਦੇ ਸ਼ੰਕੇ ਵੀ ਖੜੇ ਹੋਣ ਲੱਗੇ ਨੇ। ਗਵਰਨਮੈਂਟ ਹਾਊਸ ਲੀਡਰ ਕਰੀਨਾ ਗੋਲਡ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਉਹਨਾਂ ਨੂੰ ਯਕੀਨ ਹੈ ਕਿ NDP ਦੇ ਨਾਲ ਹੋਇਆ ਸਮਰਥਨ ਸਮਝੌਤਾ ਜੂਨ 2025 ਤੱਕ ਦੀ ਆਪਣੀ ਤੈਅ ਮਿਆਦ ਦੇ ਤੱਕ ਬਰਕਰਾਰ ਰਹੇਗਾ। ਪਹਿਲੀ ਵਾਰ ਮਾਰਚ 2022 ਦੇ ਵਿੱਚ ਦਸਤਖਤ ਕੀਤਾ ਗਿਆ ਇਸ ਸਮਝੌਤੇ ਦੇ ਤਹਿਤ NDP ਨੇ ਆਪਣੀਆਂ ਕੁਝ ਤਰਜੀਹਾਂ ਦੇ ਬਦਲ ਸਰਕਾਰ ਨੂੰ ਭਰੋਸੇ ਦੇ ਵੋਟ ਤੇ ਸਮਰਥਨ ਕਰਨ ਦੀ ਸਹਿਮਤੀ ਦੇ ਦਿੱਤੀ ਹੈ। ਜੇਕਰ ਦੋਵੇਂ ਪਾਰਟੀਆਂ ਸਮਝੌਤੇ ਦੀ ਪਾਲਣਾ ਕਰਦੀਆਂ ਨੇ ਤਾਂ ਅਗਲੀਆਂ ਗਰਮੀਆਂ ਤੱਕ ਫੈਡਰਲ ਚੋਣਾਂ ਨਹੀਂ ਹੋਣਗੀਆਂ। ਕੈਨੇਡਾ ਵਿੱਚ ਚੋਣਾਂ ਦੇ ਨਿਰਧਾਰਿਤ ਸਮੇਂ ਮੁਤਾਬਕ ਅਗਲੇ ਸਾਲ ਅਕਤੂਬਰ ਦੇ ਵਿੱਚ ਫੈਡਰਲ ਚੋਣਾਂ ਹੋਣੀਆਂ ਸਨ, ਪਰ ਪ੍ਰਧਾਨ ਮੰਤਰੀ ਇਸ ਸਮੇਂ ਤੋਂ ਪਹਿਲਾਂ ਵੀ ਚੋਣਾਂ ਦਾ ਬਿਗੁਲ ਵਜਾ ਸਕਦੇ ਨੇ। ਹੈਲੀਫੈਕਸ ਦੇ ਵਿੱਚ ਕੈਬਨਿਟ ਰਿਟਰੀਟ ਦੇ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਗੋਲਡ ਨੇ ਕਿਹਾ ਹੈ ਕਿ ਮੈਨੂੰ ਪੂਰਾ ਭਰੋਸਾ ਹੈ ਕਿ ਇਹ ਸਮਝੌਤਾ ਇੱਕ ਚੰਗਾ ਸਮਝੌਤਾ ਹੈ, ਇਹ ਇੱਕ ਮਜ਼ਬੂਤ ਸਮਝੌਤਾ ਹੈ ਤੇ ਅਸੀਂ ਜੂਨ ਦੇ ਅੰਤ ਤੱਕ ਪਹੁੰਚ ਜਾਵਾਂਗੇ। ਜਿਨ੍ਹਾਂ ਕਿਹਾ ਕਿ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਕੁਝ ਮਤਾ ਤੇ ਸਹਿਮਤੀ ਪ੍ਰਗਟ ਕਰਨ ਤੋਂ ਬਾਅਦ ਇਹ ਸਮਝੌਤਾ ਕੀਤਾ ਗਿਆ ਹੈ। ਇਸ ਲਈ ਲਿਬਰਲਸ ਪੂਰੀ ਤਰ੍ਹਾਂ ਆਸਵੰਦ ਨੇ, ਪਰ NDP ਦੇ ਵੱਲੋਂ ਇਸ ਮਾਮਲੇ ਤੇ ਤੁਰੰਤ ਕੋਈ ਟਿੱਪਣੀ ਨਹੀਂ ਕੀਤੀ ਗਈ ਹੈ, ਜਿਸ ਕਾਰਨ ਇਹ ਸ਼ੰਕੇ ਬਰਕਰਾਰ ਨੇ ਕਿ ਸਮੇਂ ਤੋਂ ਪਹਿਲਾਂ ਚੋਣਾਂ ਹੋ ਸਕਦੀਆਂ ਨੇ ਜਾਂ ਫਿਰ NDP ਦੇ ਨਾਲ ਸਹਿਮਤੀ ਬਣਾਉਣ ਦੀਆਂ ਕੋਸ਼ਿਸ਼ਾਂ ਕਾਮਯਾਬ ਰਹਿਣਗੀਆਂ। ਗੋਲਡ ਦੀ ਟਿੱਪਣੀ ਉਦੋਂ ਆਈ ਹੈ ਜਦੋਂ ਪਿਛਲੇ ਹਫ਼ਤੇ ਰੇਲ ਵਿਵਾਦ ਦੇ ਨਾਲ ਨਜਿੱਠਣ ਦੇ ਲਈ ਲਿਬਰਲ ਸਰਕਾਰ ਦੇ ਵੱਲੋਂ ਚੁੱਕੇ ਕਦਮਾਂ ਦੇ ਬਾਰੇ NDP ਲੀਡਰ ਨੇ ਆਪਣੀ ਨਿਰਾਸ਼ਾ ਜ਼ਾਹਰ ਕੀਤੀ ਸੀ। ਕੈਨੇਡਾ ਦੀਆਂ ਦੋ ਪ੍ਰਮੁੱਖ ਰੇਲ ਕੰਪਨੀਆਂ ਦੀ ਟੀਮਸਟਰਜ਼ ਯੂਨੀਅਨ ਦੇ ਨਾਲ ਵਿਵਾਦ ਅਤੇ ਮੁਲਕ ਵਿਆਪੀ ਰੇਲ ਬੰਦ ਖਤਮ ਨਾ ਹੁੰਦਾ ਦੇਖ ਫੈਡਰਲ ਸਰਕਾਰ ਨੇ ਇਹ ਵਿਵਾਦ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਦੇ ਦਖਲ ਦੇ ਲਈ ਬਾਈਂਡਿੰਗ ਆਰਬਿਟ੍ਰੇਸ਼ਨ ਦੇ ਲਈ ਭੇਜ ਦਿੱਤਾ ਸੀ। ਯੂਨੀਅਨ, ਜਿਸ ਨੂੰ ਕਿ NDP ਦਾ ਸਮਰਥਨ ਹਾਸਲ ਹੈ, ਰੇਲ ਕੰਪਨੀਆਂ ਦੇ ਨਾਲ ਸੌਦੇਬਾਜ਼ੀ ਰਾਹੀਂ ਮਸਲੇ ਦਾ ਹੱਲ ਕਰਨਾ ਚਾਹੁੰਦੇ ਸੀ। ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਨੇ ਸਮਝੌਤੇ ਦੇ ਲਈ ਇੱਕ ਵਿਚੋਲਾ ਥੋਪ ਕੇ ਉਹਨਾਂ ਦੇ ਸੌਦੇਬਾਜ਼ੀ ਦੇ ਚਾਰਟਰ ਅਧਿਕਾਰ ਦੀ ਉਲੰਘਣਾ ਕੀਤੀ ਹੈ। ਕੈਨੇਡੀਅਨ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੇ ਲਿਬਰਲ ਸਰਕਾਰ ਦਾ ਪੱਖ ਪੂਰਿਆ। ਲੇਬਰ ਮੰਤਰੀ ਦਾ ਕਹਿਣਾ ਸੀ ਕਿ ਦੇਸ਼ ਵਿਆਪੀ ਰੇਲ ਬੰਦ ਕੈਨੇਡੀਅਨ ਆਰਥਿਕਤਾ ਦੇ ਲਈ ਨੁਕਸਾਨਦੇਹ ਸੀ ਅਤੇ ਕੈਨੇਡਾ ਇਸ ਸਮੇਂ ਅਜਿਹੀ ਕਿਸੇ ਵੀ ਹੜਤਾਲ ਕਾਰਨ ਆਰਥਿਕਤਾ ਤੇ ਜਿਹੜਾ ਪੈਣ ਵਾਲੇ ਬੋਝ ਨੂੰ ਨਹੀਂ ਸਹਾਰ ਸਕਦਾ। ਬੇਸ਼ੱਕ ਪਹਿਲਾਂ ਸਰਕਾਰ ਨੇ ਦੋਵਾਂ ਧਿਰਾਂ ਨੂੰ ਗੱਲਬਾਤ ਰਾਹੀਂ ਹੱਲ ਕਰਨ ਦੀ ਗੱਲ ਆਖੀ ਸੀ, ਪਰ ਜਦੋਂ ਨਵੇਂ ਸਮਝੌਤੇ ਲਈ ਗੱਲਬਾਤ ਟੁੱਟਣ ਤੋਂ ਬਾਅਦ ਅਤੇ ਯੂਨੀਅਨ ਵੱਲੋਂ ਹੜਤਾਲ ਦਾ ਨੋਟਿਸ ਦੇਣ ਤੋਂ ਬਾਅਦ ਫੈਡਰਲ ਸਰਕਾਰ ਦੇ ਵੱਲੋਂ ਇਸ ਪਾਸੇ ਵੱਲ ਕਦਮ ਚੁੱਕੇ ਗਏ। ਪਰ NDP ਦਾ ਕਹਿਣਾ ਹੈ ਕਿ ਸਰਕਾਰ ਨੂੰ ਇਸ ਲੇਬਰ ਵਿਵਾਦ ਤੋਂ ਪਾਸੇ ਰਹਿਣਾ ਚਾਹੀਦਾ ਸੀ। ਜਗਮੀਤ ਸਿੰਘ ਨੇ ਕਿਹਾ ਸੀ ਕਿ ਵਾਰ-ਵਾਰ ਲੇਬਰ ਵਿਰੋਧੀ ਮਿਸਾਲ ਨੂੰ ਕਾਇਮ ਕਰਕੇ ਜਸਟਿਨ ਟਰੂਡੋ ਨੇ CEOs ਨੂੰ ਇੱਕ ਸਪਸ਼ਟ ਸੁਨੇਹਾ ਭੇਜਿਆ ਕਿ ਉਹ ਵੱਡੀਆਂ ਕਾਰਪੋਰੇਸ਼ਨਾਂ ਦੇ ਹੱਕ ਦੇ ਵਿੱਚ ਭੁਗਤਣਗੇ। ਜਗਮੀਤ ਨੇ ਕਿਹਾ, ਕੈਨੇਡਾ ਦੇ ਵਿੱਚ ਅਜਿਹੀ ਸਰਕਾਰ ਹੈ ਜੋ ਕਾਰਪੋਰੇਸ਼ਨ ਲਾਲਚ ਦੇ ਵਿੱਚ ਧਸੀ ਹੋਈ ਹੈ। ਨਤੀਜੇ ਵਜੋਂ ਲੇਬਰ ਵਿਘਨ ਹੁੰਦੇ ਨੇ ਤੇ ਮਜ਼ਦੂਰਾਂ ਨੂੰ ਉਚਿਤ ਤਨਖਾਹ ਅਤੇ ਕੰਮਕਾਜ ਦੀਆਂ ਸੁਰੱਖਿਅਤ ਸਥਿਤੀਆਂ ਪ੍ਰਾਪਤ ਕਰਨ ਦੇ ਲਈ ਸੰਘਰਸ਼ ਕਰਨਾ ਪੈਂਦਾ ਹੈ। ਇਹ ਅਰਬਪਤੀਆਂ ਨੂੰ ਛੱਡ ਕੇ ਸਾਰਿਆਂ ਨੂੰ ਜਿਹੜਾ ਪਰੇਸ਼ਾਨ ਕਰਦਾ ਹੈ। ਫਿਲਹਾਲ ਬੇਸ਼ੱਕ ਰੇਲ ਸਰਵਿਸਿਜ਼ ਤਾਂ ਸਰਕਾਰ ਬਹਾਲ ਕਰੇਗੀ, ਪਰ NDP ਦੇ ਵੱਲੋਂ ਕੀ ਕਦਮ ਚੁੱਕੇ ਜਾਂਦੇ ਨੇ, ਇਸ ਤੇ ਨਜ਼ਰ ਬਣੀ ਹੋਈ ਹੈ ਤੇ ਕੈਬਨਿਟ ਰਿਟਰੀਟ ਦੇ ਵਿੱਚ ਇਸ ਮਾਮਲੇ ਤੇ ਵੀ ਚਰਚਾ ਹੋਵੇਗੀ ਕਿ ਹਾਊਸ ਆਫ ਕਾਮਨਸ ਦੇ ਵਿੱਚ ਸਰਕਾਰ ਦਾ ਇਸ ਮਾਮਲੇ ਤੇ ਕੀ ਪੱਖ ਰਹਿੰਦਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਬੀਤੇ ਦਿਨ ਐਲਾਨ ਕੀਤਾ ਗਿਆ ਸੀ ਕਿ ਕੈਨੇਡੀਅਨ ਸਰਕਾਰ ਦੇ ਵੱਲੋਂ ਚੀਨ ਦੇ ਇਲੈਕਟ੍ਰਿਕ ਵਹੀਕਲਸ ਅਤੇ ਐਲੂਮੀਨੀਅਮ ਅਤੇ ਸਟੀਲ ਤੇ ਟੈਰਿਫ ਜਿਹੜਾ ਉਹ ਲਗਾਇਆ ਜਾਏਗਾ, ਜਿਸ ਤੋਂ ਬਾਅਦ ਚੀਨ ਦੇ ਵੱਲੋਂ ਇਸ ਦੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਇਸ ਨੂੰ ਬਦਲਾ ਲਊ ਕਾਰਵਾਈ ਐਲਾਨਿਆ ਗਿਆ ਹੈ। ਚੀਨ ਨੇ ਸਖਤ ਸ਼ਬਦਾਂ ਦੇ ਵਿੱਚ ਕੈਨੇਡੀਅਨ ਸਰਕਾਰ ਦੇ ਇਸ ਫੈਸਲੇ ਦੀ ਨਿੰਦਾ ਕੀਤੀ ਹੈ। ਅਮਰੀਕਾ ਵੱਲੋਂ ਚੀਨੀ ਈਵੀ ਤੇ ਟੈਰਿਫ ਜਿਹੜਾ ਉਹ 1 ਅਗਸਤ ਤੋਂ ਲਾਗੂ ਹੋਣਾ ਸੀ, ਪਰ ਟੈਰਿਫ ਲਾਗੂ ਹੋਣਾ ਸਤੰਬਰ ਦੇ ਅਖੀਰ ਤੱਕ ਟਲ ਗਿਆ। ਹਾਲਾਂਕਿ ਕੈਨੇਡਾ ਦੇ ਟੈਰਿਫ 1 ਅਕਤੂਬਰ ਤੋਂ ਪ੍ਰਭਾਵੀ ਹੋ ਜਾਣਗੇ। ਚੀਨ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਲਿਨ ਜਿਆਨ ਨੇ ਕਿਹਾ ਹੈ ਕਿ ਕੈਨੇਡਾ ਦਾ ਫੈਸਲਾ ਤੱਥਾਂ ਨੂੰ ਨਜ਼ਰਅੰਦਾਜ਼ ਕਰਦਾ ਹੈ ਤੇ ਵਿਸ਼ਵ ਵਪਾਰ ਨਿਯਮਾਂ ਦੇ ਵਿਰੁੱਧ ਹੈ। ਕੈਨੇਡਾ ਦੀ ਦਲੀਲ ਹੈ ਕਿ ਚੀਨ ਆਪਣੇ ਈਵੀ ਉਦਯੋਗ ਨੂੰ ਗਲਤ ਢੰਗ ਦੇ ਨਾਲ ਸਬਸਿਡੀ ਦੇ ਰਿਹਾ ਹੈ ਤੇ ਵੱਧ ਉਤਪਾਦਨ ਕਰ ਰਿਹਾ ਹੈ, ਪ੍ਰਤੀਯੋਗੀਆਂ ਦੀਆਂ ਕੀਮਤਾਂ ਨੂੰ ਘਟਾ ਰਿਹਾ ਹੈ ਤੇ ਕੈਨੇਡਾ ਦੇ ਉਦਯੋਗ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਜਿਆਨ ਨੇ ਇਸ ਦਾਅਵੇ ਨੂੰ ਰੱਦ ਕੀਤਾ ਹੈ ਤੇ ਜ਼ੋਰ ਦੇ ਕੇ ਕਿਹਾ ਹੈ ਕਿ ਚੀਨ ਦਾ ਉਦਯੋਗ ਨਵੀਨਤਾ ਤੇ ਪੂਰੀ ਮਾਰਕੀਟ ਮੁਕਾਬਲੇਬਾਜ਼ੀ ਦੇ ਕਾਰਨ ਵਧ ਰਿਹਾ ਹੈ। ਚੀਨ ਵਿੱਚ ਕੈਨੇਡਾ ਦੇ ਸਾਬਕਾ ਅੰਬੈਸਡਰ ਅਤੇ ਅਲਬਰਟਾ ਯੂਨੀਵਰਸਿਟੀ ਦੇ ਚਾਈਨਾ ਇੰਸਟੀਚਿਊਟ ਦੇ ਜਿਹੜੇ ਫੈਲੋ ਗੀ ਸੈਂਟ ਜੈਕਸ ਨੇ ਕਿਹਾ ਹੈ ਕਿ ਕੈਨੇਡਾ ਦੇ ਲਈ ਇਲੈਕਟ੍ਰਿਕ ਵਾਹਨਾਂ ਦੇ ਉੱਤੇ ਇਹ ਕਦਮ ਚੁੱਕਣਾ ਅਤੇ ਟੈਰਿਫਾਂ ਤੇ ਅਮਰੀਕਾ ਦੇ ਨਾਲ ਇੱਕਸਾਰ ਹੋਣਾ ਬਹੁਤ ਜ਼ਰੂਰੀ ਸੀ, ਭਾਵੇਂ ਇਸ ਦੇ ਨਾਲ ਚੀਨ ਦੇ ਵੱਲੋਂ ਜਵਾਬੀ ਕਾਰਵਾਈ ਦਾ ਹੀ ਜੋਖਮ ਕਿਉਂ ਨਾ ਹੋਵੇ। ਇਹ ਵੀ ਫਿਕਰ ਹੈ ਕਿ ਚੀਨ ਦੇ ਵੱਲੋਂ ਜੋ ਕੈਨੋਲਾ ਪੋਰਕ ਤੇ ਟੈਰਿਫ ਲਗਾ ਸਕਦਾ ਹੈ, ਕਿਉਂਕਿ ਉਹ ਕੈਨੇਡਾ ਤੋਂ ਇਹ ਇੰਪੋਰਟ ਕਰਦਾ ਹੈ। ਸੋਮਵਾਰ ਨੂੰ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਵੀ ਕੈਨੇਡਾ ਦੇ ਈਵੀ ਟੈਰਿਫ ਦੇ ਫੈਸਲੇ ਤੋਂ ਬਾਅਦ ਚੀਨ ਵੱਲੋਂ ਸੰਭਾਵੀ ਜਵਾਬੀ ਕਾਰਵਾਈ ਬਾਰੇ ਸਵਾਲ ਪੁੱਛਿਆ। ਉਹਨਾਂ ਕਿਹਾ ਹੈ ਕਿ ਕੈਨੇਡਾ ਦੀ ਪ੍ਰਮੁੱਖ ਤਰਜੀਹ ਆਪਣੇ ਰਾਸ਼ਟਰੀ ਹਿੱਤਾਂ ਦੀ ਰਾਖੀ ਕਾਰਨ ਹੈ ਤੇ ਕੈਨੇਡਾ ਜਵਾਬੀ ਕਾਰਵਾਈ ਲਈ ਤਿਆਰ ਹੈ। ਅਮਰੀਕੀ ਨਿਯਮਾਂ ਨੂੰ ਅਪਣਾਉਣ ਦੇ ਲਈ ਦਬਾਅ ਪਾਏ ਜਾਣ ਦੌਰਾਨ ਟਰੂਡੋ ਨੇ ਕਿਹਾ ਕਿ 1 ਅਕਤੂਬਰ ਤੋਂ ਚੀਨ ਦੇ ਵਿੱਚ ਬਣਾਏ ਗਏ ਸਾਰੇ ਇਲੈਕਟ੍ਰਿਕ ਵਾਹਨਾਂ ਦੇ ਉੱਤੇ 100% ਟੈਰਿਫ ਲਗਾਇਆ ਜਾਏਗਾ। ਪ੍ਰਧਾਨ ਮੰਤਰੀ ਟਰੂਡੋ ਨੇ ਕਿਹਾ ਕਿ ਸਰਕਾਰ ਕੈਨੇਡੀਅਨ ਵਰਕਰਾਂ ਲਈ ਬਰਾਬਰ ਦੇ ਮੌਕੇ ਦੇਣ ਅਤੇ ਕੈਨੇਡਾ ਦੇ ਈਵੀ ਉਦਯੋਗ ਨੂੰ ਆਪਣੇ ਮੁਲਕ, ਉੱਤਰੀ ਅਮਰੀਕਾ ਤੇ ਦੁਨੀਆ ਭਰ ਦੇ ਵਿੱਚ ਮੁਕਾਬਲੇਯੋਗ ਬਣਾਉਣ ਦੇ ਲਈ ਇਹ ਕਦਮ ਚੁੱਕ ਰਹੀ ਹੈ। ਨਵੇਂ ਟੈਰਿਫ ਇਲੈਕਟ੍ਰਿਕ ਅਤੇ ਕੁਝ ਹਾਈਬ੍ਰਿਡ ਕਾਰਾਂ, ਟਰੱਕਾਂ, ਬੱਸਾਂ ਅਤੇ ਡਿਲੀਵਰੀ ਵੈਨਾਂ ਦੇ ਉੱਤੇ ਲਾਗੂ ਹੋਣਗੇ। ਜਿਹੜੇ ਇਸ ਤੋਂ ਇਲਾਵਾ ਚੀਨੀ ਕਾਰ ਬ੍ਰਾਂਡ ਇਸ ਸਮੇਂ ਕੈਨੇਡਾ ਦੀ ਈਵੀ ਮਾਰਕੀਟ ਦੇ ਵਿੱਚ ਇੱਕ ਪ੍ਰਮੁੱਖ ਖਿਡਾਰੀ ਨਹੀਂ ਹੈ, ਪਰ ਹਾਲ ਹੀ ਦੇ ਸਾਲਾਂ ਦੇ ਵਿੱਚ ਚੀਨ ਤੋਂ ਈਵੀ ਇੰਪੋਰਟ ਦੇ ਵਿੱਚ ਵਿਸਫੋਟਕ ਜਿਹੜਾ ਉਹ ਵਾਧਾ ਹੋਇਆ ਹੈ ਤੇ ਟੈਸਲਾ ਵੀ ਆਪਣੀ ਕੈਨੇਡੀਅਨ ਵਿਕਰੀ ਦੇ ਲਈ ਯੂਐਸ ਦੇ ਵਿੱਚ ਸਥਿਤ ਨਿਰਮਾਣ ਪਲਾਂਟ ਨੂੰ ਚੀਨ ਦੇ ਸ਼ੰਘਾਈ ਦੇ ਵਿੱਚ ਲੈ ਗਈ ਹੈ। ਨਵੇਂ ਟੈਰਿਫ ਸ਼ੰਘਾਈ ਦੇ ਵਿੱਚ ਬਣੀਆਂ ਅਤੇ ਕੈਨੇਡਾ ਦੇ ਵਿੱਚ ਵੇਚੀਆਂ ਜਾਣ ਵਾਲੀਆਂ ਟੈਸਲਾ ਕਾਰਾਂ ਦੇ ਉੱਤੇ ਵੀ ਲਾਗੂ ਹੋਣਗੇ। ਯਾਨੀ ਇਸ ਕਦਮ ਦੇ ਨਾਲ ਅਮਰੀਕੀ ਆਟੋ ਨਿਰਮਾਤਾ ਟੈਸਲਾ ਨੂੰ ਕੈਨੇਡੀਅਨ ਬਾਜ਼ਾਰ ਵਾਸਤੇ ਆਪਣੀਆਂ ਕਾਰਾਂ ਅਮਰੀਕਾ ਜਾਂ ਯੂਰਪ ਦੇ ਵਿੱਚ ਸਥਿਤ ਪਲਾਂਟ ਵਿੱਚ ਬਣਾਉਣੀਆਂ ਪੈਣਗੀਆਂ। ਵੱਖਰੇ ਤੌਰ ਤੇ ਟਰੂਡੋ ਨੇ ਸੋਮਵਾਰ ਨੂੰ ਇਹ ਵੀ ਐਲਾਨ ਕੀਤਾ ਸੀ ਕਿ ਫੈਡਰਲ ਸਰਕਾਰ 15 ਅਕਤੂਬਰ ਤੋਂ ਚੀਨ ਤੋਂ ਸਟੀਲ ਅਤੇ ਐਲੂਮੀਨੀਅਮ ਉਤਪਾਦਾਂ ਦੇ ਆਯਾਤ ਤੇ 25% ਵਾਧਾ ਟੈਕਸ ਲਾਗੂ ਕਰੇਗੀ। ਪ੍ਰਧਾਨ ਮੰਤਰੀ ਟਰੂਡੋ ਅਤੇ ਉਹਨਾਂ ਦੀ ਕੈਬਨਿਟ ਨੇ ਐਤਵਾਰ ਦੇਰ ਰਾਤ ਬਾਈਡਨ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਜੇਕ ਸੁਲੀਵਾਨ ਦੇ ਨਾਲ ਵੀ ਮੁਲਾਕਾਤ ਕੀਤੀ, ਜੋ ਕਿ ਚੀਨ ਦੌਰੇ ਤੇ ਜਾਣ ਲੱਗਿਆ ਕੈਨੇਡਾ ਦੇ ਵਿੱਚ ਰੁਕੇ ਸਨ। ਸੁਲੀਵਾਨ ਨੇ ਪੱਤਰਕਾਰ ਨੂੰ ਦੱਸਿਆ ਕਿ ਅਮਰੀਕਾ ਚਾਹੁੰਦਾ ਹੈ ਕਿ ਉਸ ਦੇ ਭਾਈਵਾਲ ਚੀਨੀ ਇਵਜ ਦੇ ਲਈ ਤਾਲਮੇਲ ਵਾਲੀ ਪਹੁੰਚ ਅਪਣਾਉਣ ਤੇ ਇੱਕ ਸੀਨੀਅਰ ਸਰਕਾਰੀ ਅਧਿਕਾਰੀ ਨੇ ਕਿਹਾ ਕਿ ਕੈਨੇਡਾ ਅਮਰੀਕਾ ਦੇ ਦਬਾਅ ਕਾਰਨ ਇਹ ਟੈਰਿਫ ਲਾਗੂ ਨਹੀਂ ਕਰ ਰਿਹਾ ਹੈ। ਇਸ ਟੈਰਿਫ ਲਗਾਉਣ ਸੰਬੰਧੀ ਲਏ ਗਏ ਫੈਸਲੇ ਤੋਂ ਬਾਅਦ ਚੀਨ ਅਤੇ ਕੈਨੇਡਾ ਦੇ ਸਬੰਧਾਂ ਲਈ ਦੁਬਾਰਾ ਤੋਂ ਸ਼ੁਰੂ ਹੋਈ ਗੱਲਬਾਤ ਇੱਕ ਵਾਰ ਫਿਰ ਤੋਂ ਰੁਕ ਸਕਦੀ ਹੈ। ਲਿਬਰਲ ਕੈਬਨਿਟ ਦੀ ਰਿਟਰੀਟ ਹੈਲੀਫੈਕਸ ਦੇ ਵਿਖੇ ਚੱਲ ਰਹੀ ਹੈ, ਜਿੱਥੇ ਕੈਬਨਿਟ ਵੱਲੋਂ ਹਾਊਸਿੰਗ ਅਤੇ ਇਮੀਗ੍ਰੇਸ਼ਨ ਦੇ ਮੁੱਦਿਆਂ ਦੇ ਉੱਤੇ ਲਗਾਤਾਰ ਚਰਚਾ ਜਾਰੀ ਹੈ। ਇਸ ਪਾਸੇ ਦੇ ਵੱਲ ਸਰਕਾਰ ਦੇ ਵੱਲੋਂ ਚੁੱਕੇ ਗਏ ਕਦਮਾਂ ਤੇ ਭਵਿੱਖ ਦੇ ਟੀਚਿਆਂ ਦੇ ਮੱਦੇਨਜ਼ਰ ਰੱਖਦੇ ਹੋਏ ਕਦਮ ਚੁੱਕਣ ਸੰਬੰਧੀ ਯੋਜਨਾ ਉਲੀਕੀ ਜਾਣੀ ਹੈ। ਪਰ ਇਸ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਘਟ ਰਹੀ ਲੋਕਪ੍ਰਿਯਤਾ ਅਤੇ ਲਿਬਰਲਾਂ ਦਾ ਡਿੱਗਦਾ ਗ੍ਰਾਫ ਵੀ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਕਾਰਨ ਸਰਕਾਰ ਇਹ ਦਿਖਾਉਣਾ ਚਾਹੁੰਦੀ ਹੈ ਕਿ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਉਸ ਵੱਲੋਂ ਪ੍ਰਭਾਵਸ਼ਾਲੀ ਕਦਮ ਚੁੱਕੇ ਜਾ ਰਹੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਇਸ ਕੈਬਨਿਟ ਰਿਟਰੀਟ ਦੌਰਾਨ ਵਿਚਾਰੇ ਜਾਣ ਵਾਲੇ ਮੁੱਦਿਆਂ ਵਿੱਚ ਲਿਬਰਲ ਪਾਰਟੀ ਦੀ ਸਥਿਤੀ ਅਤੇ ਵੋਟਰਾਂ ਦੇ ਵਿੱਚ ਪਾਰਟੀ ਦੀ ਘਟਦੀ ਲੋਕਪ੍ਰਿਯਤਾ ਬਾਰੇ ਵੀ ਗੱਲਬਾਤ ਹੋ ਰਹੀ ਹੈ, ਪਰ ਉਹਨਾਂ ਕਿਹਾ ਹੈ ਕਿ ਇਹ ਗੱਲਾਂ ਜਨਤਕ ਤੌਰ ਤੇ ਨਹੀਂ ਕੀਤੀਆਂ ਜਾ ਸਕਦੀਆਂ। ਜਿਹੜਾ ਫਾਲ ਸੀਜ਼ਨ ਦੇ ਪਾਰਲੀਮਾਨੀ ਸੈਸ਼ਨ ਦੀ ਤਿਆਰੀ ਦੇ ਲਈ ਫੈਡਰਲ ਕੈਬਨਿਟ ਗਰਮੀਆਂ ਦੇ ਅਖੀਰ ਦੇ ਵਿੱਚ ਬੈਠਕ ਕਰਦੀ ਹੈ। ਕੈਬਨਿਟ ਰਿਟਰੀਟ ਦੇ ਪਹਿਲੇ ਦਿਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦੋ ਵੱਡੇ ਐਲਾਨ ਕੀਤੇ। ਪਹਿਲਾਂ ਉਹਨਾਂ ਨੇ ਅਸਥਾਈ ਵਿਦੇਸ਼ੀ ਕਾਮਿਆਂ ਵਿੱਚ ਕਟੌਤੀ ਕਰਨ ਦੇ ਲਈ ਨਵੀਆਂ ਤਬਦੀਲੀਆਂ ਐਲਾਨੀਆਂ ਤੇ ਦੂਜਾ ਉਹਨਾਂ ਨੇ ਚੀਨ ਦੇ ਵਿੱਚ ਬਣੇ ਇਲੈਕਟ੍ਰਿਕ ਵਾਹਨਾਂ ਤੇ ਮੋਟੇ ਟੈਰਿਫ ਠੋਕਣ ਦਾ ਨਿਰਣਾ ਵੀ ਲਿਆ। ਪਰ ਕੁਝ ਸਿਆਸੀ ਚਰਚਾਵਾਂ ਦੇ ਵਿੱਚ ਪਾਰਟੀ ਦੇ ਏਜੰਡੇ ਦੇ ਨਾਲ ਨਾਲ ਇੱਕ ਅਹਿਮ ਗੱਲਬਾਤ ਟਰੂਡੋ ਦੀ ਘਟਦੀ ਲੋਕਪ੍ਰਿਯਤਾ ਦੀ ਵੀ ਹੋ ਰਹੀ ਹੈ। ਦਰਅਸਲ ਚੋਣ ਸਰਵੇਖਣਾਂ ਦੇ ਵਿੱਚ ਲਿਬਰਲ ਦੀ ਲੋਕਪ੍ਰਿਯਤਾ ਲਗਾਤਾਰ ਹੇਠਾਂ ਵੱਲ ਆ ਰਹੀ ਹੈ ਤੇ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਦੀ ਚੋਣ ਸਰਵੇਖਣਾਂ ਦੇ ਵਿੱਚ ਪਕੜ ਜਿਹੜੀ ਹੈ ਮਜ਼ਬੂਤ ਹੁੰਦੀ ਗਈ ਹੈ। ਪ੍ਰਧਾਨ ਮੰਤਰੀ ਟਰੂਡੋ ਸਣੇ ਫੈਡਰਲ ਮੰਤਰੀਆਂ ਨੂੰ ਅਮਰੀਕੀ ਸਿਆਸਤ ਦੇ ਵਿੱਚ ਹੋਈ ਜਿਹੜੀ ਉਲਟਫੇਰ ਦਾ ਹਵਾਲਾ ਦਿੰਦਿਆਂ ਟਰੂਡੋ ਦੀ ਲੀਡਰਸ਼ਿਪ ਦੇ ਭਵਿੱਖ ਬਾਰੇ ਵੀ ਸਵਾਲ ਪੁੱਛੇ ਗਏ। ਆਗਾਮੀ ਅਮਰੀਕੀ ਚੋਣਾਂ ਦੇ ਵਿੱਚ ਜੋ ਬਾਈਡਨ ਦੀ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰੀ ਦੌਰਾਨ ਡੈਮੋਕ੍ਰੇਟਸ ਦੀ ਸਥਿਤੀ ਕਮਜ਼ੋਰ ਹੋ ਰਹੀ ਹੈ, ਪਰ ਜਦੋਂ ਤੋਂ ਬਾਈਡਨ ਨੇ ਖੁਦ ਨੂੰ ਪਾਸੇ ਕੀਤਾ ਹੈ ਤੇ ਕਮਲਾ ਹੈਰਿਸ ਰਾਸ਼ਟਰਪਤੀ ਉਮੀਦਵਾਰ ਬਣੀ ਹੈ, ਉਦੋਂ ਤੋਂ ਡੈਮੋਕ੍ਰੇਟਸ ਦੇ ਵੱਲ ਵੋਟਰਾਂ ਦਾ ਰੁਝਾਨ ਵਧਦਾ ਨਜ਼ਰ ਆ ਰਿਹਾ ਹੈ। ਪੱਤਰਕਾਰਾਂ ਨੇ ਮੰਤਰੀਆਂ ਨੂੰ ਪੁੱਛਿਆ ਕਿ ਲਿਬਰਲ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਪਾਰਟੀ ਦੀ ਲੋਕਪ੍ਰਿਯਤਾ ਵਧਾ ਸਕਦੀ ਹੈ। ਟਰੂਡੋ ਨੇ ਇਹ ਕਿਆਸ ਲਗਾਉਣ ਤੋਂ ਵੀ ਇਨਕਾਰ ਕਰ ਦਿੱਤਾ ਕਿ ਕੀ ਅਮਰੀਕਾ ਦੇ ਵਿੱਚ ਡੈਮੋਕ੍ਰੇਟ ਸੰਬੰਧੀ ਹਾਲ ਹੀ ਦੇ ਉਲਟਫੇਰ ਦੇ ਵਿੱਚ ਉਹਨਾਂ ਲਈ ਕੁਝ ਸਬਕ ਹੈ ਜਾਂ ਨਹੀਂ। ਟਰੂਡੋ ਨੇ ਕਿਹਾ ਕਿ ਉਹਨਾਂ ਨੇ ਇਹ ਗਰਮੀਆਂ ਕੈਨੇਡੀਅਨਸ ਨੂੰ ਸੁਣਨ ਦੇ ਵਿੱਚ ਬਿਤਾਈਆਂ ਹਨ, ਜਿਨ੍ਹਾਂ ਨੂੰ ਅਸਲ ਚਿੰਤਾਵਾਂ ਨੇ ਤੇ ਉਹਨਾਂ ਦੀ ਸਰਕਾਰ ਜਿਨ੍ਹਾਂ ਚਿੰਤਾਵਾਂ ਨੂੰ ਹੱਲ ਕਰਨ ਦੇ ਲਈ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਡੈਮੋਕ੍ਰੈਟਿਕ ਪਾਰਟੀ ਦੀ ਲੋਕਪ੍ਰਿਯਤਾ ਵਧਣ ਤੋਂ ਕੋਈ ਸਬਕ ਲੈਣ ਵਾਲਾ ਨੁਕਤਾ ਹੈ, ਤਾਂ ਉਹ ਇਹ ਯਕੀਨੀ ਬਣਾਉਣਾ ਹੈ ਕਿ ਉਹ ਟਰੂਡੋ ਲੋਕਾਂ ਦੀ ਗੱਲ ਸੁਣ ਰਹੇ ਨੇ। ਟਰੂਡੋ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਵੱਡਾ ਸਬਕ ਉਹਨਾਂ ਚੀਜ਼ਾਂ ਦਾ ਜਵਾਬ ਦੇਣਾ ਹੈ ਜਿਨ੍ਹਾਂ ਬਾਰੇ ਲੋਕ ਅਸਲ ਦੇ ਵਿੱਚ ਚਿੰਤਤ ਨੇ। ਉਹਨਾਂ ਨੇ ਚਾਈਲਡ ਕੇਅਰ ਅਤੇ ਇਸ ਤੋਂ ਇਲਾਵਾ ਨੈਸ਼ਨਲ ਸਕੂਲ ਜਿਹੜੇ ਫੂਡ ਪ੍ਰੋਗਰਾਮ ਦਾ ਹਵਾਲਾ ਦਿੱਤਾ, ਜਿੱਥੇ ਉਹਨਾਂ ਦੀ ਸਰਕਾਰ ਖਰਚ ਕਰ ਰਹੀ ਹੈ। ਉਹਨਾਂ ਕਿਹਾ, ਸਾਡਾ ਮੰਨਣਾ ਹੈ ਕਿ ਜ਼ਿੰਮੇਵਾਰ ਤਰੀਕਿਆਂ ਦੇ ਨਾਲ ਕੈਨੇਡੀਅਨਸ ਦੀ ਮਦਦ ਲਈ ਮਜ਼ਬੂਤ ਆਰਥਿਕਤਾ ਦੀ ਵਰਤੋਂ ਕਰਨਾ ਭਵਿੱਖ ਨੂੰ ਬਣਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ। ਅਸੀਂ ਇਸ ਗੱਲ ਤੇ ਧਿਆਨ ਕੇਂਦਰਿਤ ਕਰ ਰਹੇ ਹਾਂ। ਪੋਲੀਵਰ ਦੇ ਉੱਤੇ ਨਿਸ਼ਾਨਾ ਸਾਧਦਿਆਂ ਟਰੂਡੋ ਨੇ ਕਿਹਾ ਕਿ ਉਹ ਸੱਭਿਆਚਾਰਕ ਯੁੱਧਾਂ ਅਤੇ ਇਹ ਸ਼ਿਕਾਇਤ ਕਰਨ ਕਿ ਸਭ ਕੁਝ ਜਿਹੜਾ ਟੁੱਟ ਗਿਆ ਤੇ ਕੇਂਦਰਿਤ ਨਹੀਂ ਹੈ। ਟਰੂਡੋ ਦੇ ਮੰਤਰੀਆਂ ਨੇ ਵੀ ਉਹਨਾਂ ਦੀ ਲੀਡਰਸ਼ਿਪ ਦੇ ਭਵਿੱਖ ਬਾਰੇ ਸਵਾਲ ਪੁੱਛੇ ਜਾਣ ਤੇ ਸਪਸ਼ਟ ਤੌਰ ਤੇ ਟਰੂਡੋ ਦਾ ਸਮਰਥਨ ਕੀਤਾ। ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕਿਹਾ ਕਿ ਕੈਬਨਿਟ ਨੂੰ ਟਰੂਡੋ ਤੇ ਜ਼ਬਰਦਸਤ ਭਰੋਸਾ ਹੈ ਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਇਹ ਯਕੀਨੀ ਬਣਾਉਣ ਦੇ ਲਈ ਬਹੁਤ ਵਧੀਆ ਕੰਮ ਵੀ ਕਰ ਰਹੇ ਨੇ ਕਿ ਕੈਨੇਡੀਅਨ ਜੋ ਕਹਿ ਰਹੇ ਨੇ, ਟਰੂਡੋ ਉਹ ਕਰਦੇ ਨੇ। ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਵੀ ਕਿਹਾ ਹੈ ਕਿ ਉਹ ਟਰੂਡੋ ਦਾ ਪੂਰਾ ਸਮਰਥਨ ਕਰਦੇ ਨੇ। ਕੈਨੇਡਾ ਵਿੱਚ ਇਸ ਸਮੇਂ ਦੇਸ਼ ਵਿਆਪੀ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ, ਕਿਉਂਕਿ ਫੈਡਰਲ ਨੀਤੀ ਦੇ ਵਿੱਚ ਤਬਦੀਲੀਆਂ ਕਾਰਨ 70,000 ਤੋਂ ਵੱਧ ਕੌਮਾਂਤਰੀ ਵਿਦਿਆਰਥੀ ਗ੍ਰੈਜੂਏਟ ਨੂੰ ਡਿਪੋਰਟ ਹੋਣ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਨਵੀਂ ਜ਼ਿੰਦਗੀ ਦੇ ਸੁਪਨੇ ਲੈ ਕੇ ਦੇਸ਼ ਦੇ ਵਿੱਚ ਆਏ ਵਿਦਿਆਰਥੀਆਂ ਦੀ ਬੇਮਿਸਾਲ ਗਿਣਤੀ ਦਾ ਕਹਿਣਾ ਹੈ ਕਿ ਉਹਨਾਂ ਦਾ ਭਵਿੱਖ ਹੁਣ ਲਟਕਿਆ ਹੋਇਆ ਹੈ। ਨੌਜਵਾਨ ਸਪੋਰਟ ਵੈਨਕੂਵਰ, ਇੱਕ ਵਿਦਿਆਰਥੀ ਐਡਵੋਕੇਸੀ ਗਰੁੱਪ ਦੇ ਨੁਮਾਇੰਦਿਆਂ ਨੇ ਕਿਹਾ ਹੈ ਕਿ ਗ੍ਰੈਜੂਏਟਾਂ ਨੂੰ ਇਸ ਸਾਲ ਦੇ ਅੰਤ ਦੇ ਵਿੱਚ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਤੇ ਦੇਸ਼ ਚੋਂ ਡਿਪੋਰਟ ਕੀਤੇ ਜਾਣ ਦਾ ਖਤਰਾ ਹੈ। ਇਹ ਕੈਨੇਡੀਅਨ ਸਰਕਾਰ ਦੁਆਰਾ ਆਪਣੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਤਬਦੀਲੀਆਂ ਦਾ ਐਲਾਨ ਕਰਨ ਤੋਂ ਬਾਅਦ ਆਇਆ ਹੈ, ਜਿਸ ਦੇ ਵਿੱਚ ਸਟੱਡੀ ਪਰਮਿਟਾਂ ਨੂੰ ਸੀਮਿਤ ਕਰਨਾ ਸ਼ਾਮਿਲ ਹੈ। ਇਸ ਦਾ ਅਸਰ ਇਹਨਾਂ ਵਿਦਿਆਰਥੀਆਂ ਦੇ ਲਈ ਭਿਆਨਕ ਰਿਹਾ ਹੈ। ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਪੀਆਰ ਦੇ ਲਈ ਅਰਜ਼ੀ ਦੇਣ ਦੀ ਯੋਜਨਾ ਬਣਾਉਣ ਵਾਲੇ ਹਜ਼ਾਰਾਂ ਸਟੂਡੈਂਟਸ ਦਾ ਕਹਿਣਾ ਹੈ ਕਿ ਹੁਣ ਉਹਨਾਂ ਦੇ ਕੋਲ ਭਾਰੀ ਕਰਜ਼ਿਆਂ ਤੇ ਟੁੱਟੇ ਸੁਪਨੇ ਨੇ। ਇਸ ਤੋਂ ਇਲਾਵਾ ਭਵਿੱਖ ਧੁੰਦਲਾ ਨਜ਼ਰ ਆ ਰਿਹਾ ਹੈ। ਕੈਨੇਡਾ ਭਰ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਡਿਪੋਰਟ ਹੋਣ ਦੇ ਖਿਲਾਫ ਵਿਰੋਧ ਪ੍ਰਦਰਸ਼ਨਾਂ ਦਾ ਆਯੋਜਨ ਕਰ ਰਹੇ ਨੇ। ਵਿਦਿਆਰਥੀਆਂ ਦੇ ਇੱਕ ਸਮੂਹ ਨੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਵਿਧਾਨ ਸਭਾ ਦੇ ਬਾਹਰ ਡੇਰੇ ਲਗਾਏ ਨੇ ਤੇ 3 ਮਹੀਨਿਆਂ ਤੋਂ ਦਿਨ ਰਾਤ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਉਹ ਇੱਕ ਨਾਜ਼ੁਕ ਸਥਿਤੀ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਪੀਆਰ ਨਾਮਜ਼ਦਗੀਆਂ ਦੇ ਵਿੱਚ 25% ਦੀ ਕਟੌਤੀ ਲਈ ਨਵੀਆਂ ਪ੍ਰੋਵਿੰਸ਼ੀਅਲ ਨੀਤੀਆਂ ਨੇ ਕਈਆਂ ਦਾ ਭਵਿੱਖ ਧੁੰਦਲਾ ਕਰ ਦਿੱਤਾ ਹੈ। ਇਸੇ ਤਰ੍ਹਾਂ ਦੇ ਪ੍ਰਦਰਸ਼ਨ ਓਨਟਾਰੀਓ, ਮੈਨੀਟੋਬਾ ਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੇਖੇ ਜਾ ਸਕਦੇ ਨੇ। ਡਿਪੋਰਟੇਸ਼ਨ ਦਾ ਸਾਹਮਣਾ ਕਰ ਰਹੇ ਸਾਬਕਾ ਕੌਮਾਂਤਰੀ ਵਿਦਿਆਰਥੀ ਮਹਿਦੀਪ ਸਿੰਘ ਦਾ ਕਹਿਣਾ ਹੈ ਕਿ ਉਹ ਆਪਣੀ ਜ਼ਿੰਦਗੀ ਦੇ ਸਭ ਤੋਂ ਮਹੱਤਵਪੂਰਨ 6 ਸਾਲ ਕੈਨੇਡਾ ਆਉਣ ਦੇ ਲਈ ਬਹੁਤ ਸਾਰੇ ਜੋਖਮ ਲੈ ਕੇ ਉਹਨਾਂ ਨੇ ਬਿਤਾਏ ਨੇ, ਜਿਨ੍ਹਾਂ ਕਿਹਾ ਕਿ ਪਿਛਲੇ 6 ਸਾਲਾਂ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ, ਕੰਮ ਕੀਤਾ ਅਤੇ ਟੈਕਸ ਅਦਾ ਕੀਤਾ, ਪਰ ਹੁਣ ਉਸ ਨੂੰ ਆਪਣੀ ਹੀ ਜ਼ਿੰਦਗੀ ਦਾ ਕੀਮਤੀ ਸਮਾਂ ਦੇਣ ਤੋਂ ਬਾਅਦ ਇੱਥੋਂ ਛੱਡ ਜਾਣਾ ਪਵੇਗਾ। ਉਹਨਾਂ ਕਿਹਾ ਕਿ ਪਹਿਲਾਂ ਹਰ 2 ਹਫ਼ਤਿਆਂ ਬਾਅਦ CEC Canadian Experience Class draw ਹੁੰਦੇ ਸਨ, ਇਸ ਲਈ ਉਹਨਾਂ ਨੇ ਇਸ ਲਈ ਤਿਆਰੀ ਕੀਤੀ। ਹੁਣ ਪਤਾ ਨਹੀਂ ਕਿ ਅਗਲਾ ਡਰਾ ਕਦੋਂ ਹੋਵੇਗਾ, ਜਿਸ ਕਾਰਨ ਬਹੁਤ ਜ਼ਿਆਦਾ ਵੱਡਾ ਬੈਕਲੌਗ ਰਿਹਾ ਹੈ। ਸੈਂਕੜੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਪ੍ਰਵਾਸੀ ਕਾਮਿਆਂ ਨੇ ਹਾਲ ਹੀ ਦੇ ਮਹੀਨਿਆਂ ਵਿੱਚ ਪੂਰੇ ਬਰੈਂਪਟਨ ਦੇ ਵਿੱਚ ਰੈਲੀਆਂ ਕੀਤੀਆਂ ਨੇ, ਇੱਕ ਬਿਰਤਾਂਤ ਦੇ ਵਿਰੁੱਧ ਪਿੱਛੇ ਹਟਦੇ ਹੋਏ ਜੋ ਉਹਨਾਂ ਨੂੰ ਸਥਾਨਕ ਹਾਊਸਿੰਗ ਸੰਕਟ ਤੇ ਜੌਬਸ ਮਾਰਕੀਟ ਦੇ ਵਿੱਚ ਠੰਡੇਪਨ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ। ਦੂਜੇ ਪਾਸੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੋਮਵਾਰ ਨੂੰ ਐਲਾਨ ਕੀਤਾ ਕਿ ਫੈਡਰਲ ਸਰਕਾਰ ਕੈਨੇਡਾ ਵਿੱਚ ਅਸਥਾਈ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ ਘਟਾ ਦੇਵੇਗੀ। ਵਿਦੇਸ਼ੀ ਕਾਮਿਆਂ ਦੀ ਗਿਣਤੀ ਵਿੱਚ ਇਤਿਹਾਸਕ ਵਾਧੇ ਤੋਂ ਬਾਅਦ ਕੈਨੇਡਾ ਦੇ ਵਿੱਚ ਕੁਝ ਮਾਹਰਾਂ ਦਾ ਵਿਚਾਰ ਸੀ ਕਿ ਇਸ ਵਰਤਾਰੇ ਕਰਕੇ ਪ੍ਰਵਾਸੀਆਂ ਤੇ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਵਧੀ ਹੈ। ਕੈਨੇਡਾ ਸਰਕਾਰ ਨੇ ਕੋਵਿਡ-19 ਮਗਰੋਂ ਕਾਮਿਆਂ ਦੀ ਘਾਟ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਕੁਝ ਨਿਯਮਾਂ ਦੇ ਵਿੱਚ ਵੋਟ ਦਿੱਤੀ ਸੀ, ਜਿਸ ਕਰਕੇ ਵਿਦੇਸ਼ੀ ਕਾਮੇ, ਖਾਸ ਤੌਰ ਤੇ ਘੱਟ ਤਨਖਾਹ ਵਾਲੇ ਵਰਕਰਾਂ ਦੀ ਤਾਦਾਦ ਬਹੁਤ ਵੱਧ ਸੀ। ਟਰੂਡੋ ਨੇ ਕਿਹਾ ਕਿ ਰੋਜ਼ਗਾਰਦਾਤਾ ਉੱਚ ਬੇਰੁਜ਼ਗਾਰੀ ਵਾਲੇ ਖੇਤਰਾਂ, ਯਾਨੀ ਜਿੱਥੇ ਬੇਰੁਜ਼ਗਾਰੀ ਦਰ 6% ਜਾਂ ਇਸ ਤੋਂ ਵੱਧ ਹੈ, ਵਿੱਚ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਭਰਤੀ ਕਰਨ ਦੇ ਯੋਗ ਨਹੀਂ ਹੋਣਗੇ। ਹਾਲਾਂਕਿ ਖੇਤੀਬਾੜੀ, ਫੂਡ ਪ੍ਰੋਸੈਸਿੰਗ ਅਤੇ ਮੱਛੀ ਪਾਲਣ ਅਤੇ ਨਾਲ ਹੀ ਕੰਸਟਰਕਸ਼ਨ ਅਤੇ ਹੈਲਥ ਕੇਅਰ ਵਰਗੇ ਖੇਤਰਾਂ, ਜਿੱਥੇ ਸਟਾਫ ਦੀ ਅਜੇ ਵੀ ਗੰਭੀਰ ਘਾਟ ਹੈ, ਵਿੱਚ ਸੀਮਿਤ ਛੋਟਾਂ ਹੋਣਗੀਆਂ। ਨਾਲ ਹੀ ਘੱਟ ਤਨਖਾਹ ਵਾਲੇ ਟੈਂਪਰੇਰੀ ਫੋਰਨ ਵਰਕਰ ਦੇ ਲਈ ਕੰਟਰੈਕਟ ਵੀ 2 ਸਾਲ ਤੋਂ ਘਟ ਕੇ 1 ਸਾਲ ਲਈ ਹੋਇਆ ਕਰੇਗਾ ਤੇ EMPLOYER ਕੋਲ ਵਰਕ ਫੋਰਸ ਦਾ 10% ਜਿਹੜਾ ਟੈਂਪਰੇਰੀ ਵਰਕ ਪਰਮਿਟ ਤੇ ਵਰਕਰ ਰੱਖ ਸਕਦਾ ਹੈ, ਜਿਸ ਨਾਲ ਹੋਰ ਮੁਸ਼ਕਲਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਸਕਦੀਆਂ ਨੇ। ਏਅਰ ਕੈਨੇਡਾ ਉਹਨਾਂ ਯਾਤਰੀਆਂ ਦੀ ਮੁੜ ਬੁਕਿੰਗ ਫਲੈਕਸੀਬਿਲਟੀ ਨੂੰ ਪੇਸ਼ਕਸ਼ ਕਰ ਰਿਹਾ ਹੈ ਜਿਨ੍ਹਾਂ ਨੇ ਅਗਲੇ ਮਹੀਨੇ ਸੰਭਾਵਿਤ ਪਾਇਲਟ ਹੜਤਾਲ ਦੀ ਮਿਤੀ ਦੇ ਆਲੇ ਦੁਆਲੇ ਫਲਾਈਟਾਂ ਬੁੱਕ ਕੀਤੀਆਂ। ਏਅਰਲਾਈਨ ਦਾ ਕਹਿਣਾ ਹੈ ਕਿ ਇਸ ਦੀ ਗੱਲਬਾਤ ਦੇ ਵਿੱਚ ਪ੍ਰਗਤੀ ਹੋਈ ਹੈ ਤੇ ਇੱਕ ਸਮਝੌਤੇ ਤੇ ਪਹੁੰਚਣ ਦੀ ਉਮੀਦ ਹੈ, ਪਰ ਇਸ ਨੂੰ ਅਜੇ ਵੀ ਸਤੰਬਰ 17 ਦੇ ਸ਼ੁਰੂ ਦੇ ਵਿੱਚ ਇਸ ਦੇ 5400 ਪਾਇਲਟਾਂ ਦੁਆਰਾ ਹੜਤਾਲ ਦੀ ਸੰਭਾਵਨਾ ਦਾ ਸਾਹਮਣਾ ਕਰ ਰਹੇ ਨੇ। ਏਅਰਲਾਈਨ ਪਾਇਲਟ ਐਸੋਸੀਏਸ਼ਨ ਨੇ ਹੜਤਾਲ ਦੀ ਮਿਤੀ ਨਿਰਧਾਰਤ ਕੀਤੀ ਹੈ, ਪਰ ਪਾਇਲਟਾਂ ਨੇ ਹੜਤਾਲ ਦੇ ਆਦੇਸ਼ ਨੂੰ ਮਨਜ਼ੂਰੀ ਦੇਣ ਲਈ ਬਹੁਤ ਜ਼ਿਆਦਾ ਵੋਟ ਦਿੱਤੀ ਹੈ। ਏਅਰਲਾਈਨ ਦੀ ਪਾਲਿਸੀ ਦੇ ਤਹਿਤ 15 ਤੇ 23 ਸਤੰਬਰ ਦੇ ਵਿਚਕਾਰ ਯਾਤਰਾ ਦੇ ਲਈ ਟਿਕਟਾਂ ਵਾਲੇ ਗਾਹਕ ਬਿਨਾਂ ਕਿਸੇ ਵਾਧੂ ਕੀਮਤ ਦੇ 30 ਨਵੰਬਰ ਤੱਕ ਉਸੇ ਰੇਟ ਤੇ ਮੰਜ਼ਿਲ ਵਾਲੀ ਕਿਸੇ ਵੀ ਹੋਰ ਏਅਰ ਕੈਨੇਡਾ ਫਲਾਈਟ ਤੇ ਰੀਬੁੱਕ ਕਰ ਸਕਦੇ ਨੇ। ਪ੍ਰਭਾਵਿਤ ਸਮੇਂ ਦੌਰਾਨ ਬੁਕਿੰਗ ਵਾਲੇ ਯਾਤਰੀ ਆਪਣੀ ਫਲਾਈਟ ਨੂੰ ਰੱਦ ਵੀ ਕਰ ਸਕਦੇ ਨੇ ਤੇ ਭਵਿੱਖ ਦੀ ਯਾਤਰਾ ਦੇ ਲਈ ਕ੍ਰੈਡਿਟ ਪ੍ਰਾਪਤ ਕਰ ਸਕਦੇ ਨੇ। ਰਿਫੰਡਯੋਗ ਟਿਕਟਾਂ ਵਾਲੇ ਗਾਹਕਾਂ ਲਈ ਰਿਫੰਡ ਉਪਲਬਧ ਹੋਣਗੇ, ਪਰ ਏਅਰ ਕੈਨੇਡਾ ਦਾ ਕਹਿਣਾ ਹੈ ਕਿ ਨਾ ਵਾਪਸੀਯੋਗ ਟਿਕਟਾਂ ਵਾਲੇ ਗਾਹਕਾਂ ਲਈ ਰਿਫੰਡ ਉਪਲਬਧ ਨਹੀਂ ਹੋਣਗੇ, ਕਿਉਂਕਿ ਉਡਾਨਾਂ ਆਮ ਵਾਂਗ ਕੰਮ ਕਰਨ ਲਈ ਨਿਰਧਾਰਤ ਨੇ। ਇਹ ਨੀਤੀ Air Canada mainline, Air Canada Rouge, Jazz ਜਾਂ ਪਾਲ ਏਅਰਲਾਈਨ ਦੁਆਰਾ ਸੰਚਾਲਿਤ ਏਅਰ ਕੈਨੇਡਾ ਐਕਸਪ੍ਰੈਸ ਉਡਾਨਾਂ ਤੇ ਏਅਰ ਕੈਨੇਡਾ ਦੀਆਂ ਛੁੱਟੀਆਂ ਸਮੇਤ ਸਾਰੀਆਂ ਏਅਰ ਕੈਨੇਡਾ ਦੁਆਰਾ ਸੰਚਾਲਿਤ ਉਡਾਨਾਂ ਦੇ ਉੱਤੇ ਲਾਗੂ ਹੁੰਦੀ ਹੈ। ਕਰਮਚਾਰੀ ਜੂਨ 2023 ਤੋਂ ਏਅਰ ਕੈਨੇਡਾ ਦੇ ਨਾਲ ਟੋਰਾਂਟੋ ਦੇ ਹੋਟਲਾਂ ਦੇ ਵਿੱਚ ਸੰਘੀ ਸਮਝੌਤੇ ਦੀ ਗੱਲਬਾਤ ਕਰ ਰਹੇ ਨੇ। ਏਅਰ ਕੈਨੇਡਾ ਦੇ ਪਾਇਲਟਾਂ ਨੇ ਹੜਤਾਲ ਦੇ ਹੱਕ ਦੇ ਵਿੱਚ ਭਾਰੀ ਵੋਟ ਪਾਉਣ ਤੋਂ ਬਾਅਦ ਮੰਗਲਵਾਰ ਦੁਪਹਿਰ ਨੂੰ ਇਸ ਸੰਬੰਧੀ ਹੋਰ ਜਾਣਕਾਰੀ ਸਾਂਝੀ ਕੀਤੀ। ਐਕੁਆਫੈਕਸ ਕੈਨੇਡਾ ਦੀ ਰਿਪੋਰਟ ਦਾ ਕਹਿਣਾ ਹੈ ਕਿ ਰਹਿਣ ਦੇ ਖਰਚੇ ਤੇ ਬੇਰੁਜ਼ਗਾਰੀ ਦੇ ਕਾਰਨ ਦੂਜੀ ਤਿਮਾਹੀ ਵਿੱਚ ਨੌਜਵਾਨ ਕੈਨੇਡੀਅਨਾਂ ਜ਼ਿਆਦਾ ਨੇ ਜਿਹੜੇ ਕਿ ਕ੍ਰੈਡਿਟ ਭੁਗਤਾਨ ਤੋਂ ਖੁੰਝ ਚੁੱਕੇ ਨੇ। ਵੱਧ ਤੋਂ ਵੱਧ ਨੌਜਵਾਨ ਨੇ। 26 ਤੋਂ 35 ਸਾਲ ਦੀ ਉਮਰ ਦੇ 17 ਦੇ ਵਿੱਚੋਂ ਇੱਕ ਕੈਨੇਡੀਅਨ ਕ੍ਰੈਡਿਟ ਭੁਗਤਾਨ ਤੋਂ ਖੁੰਝਿਆ ਹੋਇਆ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਆਟੋ ਲੋਨ ਕ੍ਰੈਡਿਟ ਲਾਈਨਾਂ ਦੇ ਲਈ ਅਪਰਾਧ ਦੀਆਂ ਦਰਾਂ ਵੀ ਖਾਸ ਤੌਰ ਤੇ ਨੌਜਵਾਨ ਕੈਨੇਡੀਅਨਾਂ ਦੇ ਵਿੱਚ ਹੀ ਉੱਚੀਆਂ ਸਨ, ਜੋ ਕਿ ਜਨਸੰਖਿਆ ਦੁਆਰਾ ਦਰਪੇਸ਼ ਵਿੱਤੀ ਦਬਾਅ ਨੂੰ ਦਰਸਾਉਂਦੀਆਂ ਨੇ। ਐਕੁਆਫੈਕਸ ਕੈਨੇਡਾ ਦੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਰਹਿਣ ਦੇ ਖਰਚੇ ਤੇ ਬੇਰੁਜ਼ਗਾਰੀ ਦੇ ਕਾਰਨ ਦੂਜੀ ਤਿਮਾਹੀ ਵਿੱਚ ਨੌਜਵਾਨ ਕੈਨੇਡੀਅਨਾਂ ਦੇ ਵਿੱਚ ਖੁੰਝੇ ਹੋਏ ਕ੍ਰੈਡਿਟ ਭੁਗਤਾਨ ਵੱਧ ਸਨ। ਐਕੁਆਫੈਕਸ ਦਾ ਕਹਿਣਾ ਹੈ ਕਿ 23 ਵਿੱਚੋਂ ਇੱਕ ਕੈਨੇਡੀਅਨ, 26 ਤੋਂ 35 ਸਾਲ ਦੀ ਉਮਰ ਦੇ ਹਰ 17 ਵਿੱਚੋਂ ਇੱਕ ਕੈਨੇਡੀਅਨ ਕ੍ਰੈਡਿਟ ਭੁਗਤਾਨ ਤੋਂ ਖੁੰਝੇ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਆਟੋ ਲੋਨ ਤੇ ਕ੍ਰੈਡਿਟ ਲਾਈਨਾਂ ਲਈ ਅਪਰਾਧ ਦੀਆਂ ਦਰਾਂ ਵੀ ਖਾਸ ਤੌਰ ਤੇ ਨੌਜਵਾਨ ਕੈਨੇਡੀਅਨਾਂ ਵਿੱਚ ਉੱਚੀਆਂ ਸਨ, ਜੋ ਕਿ ਜਨਸੰਖਿਆ ਦੁਆਰਾ ਦਰਪੇਸ਼ ਵਿੱਤੀ ਦਬਾਅ ਨੂੰ ਦਰਸਾਉਂਦੀਆਂ ਨੇ। ਐਕੁਆਫੈਕਸ ਦਾ ਕਹਿਣਾ ਹੈ ਕਿ 2024 ਦੀ ਦੂਜੀ ਤਿਮਾਹੀ ਵਿੱਚ 26 ਤੋਂ 35 ਸਾਲ ਦੀ ਉਮਰ ਦੇ ਕੈਨੇਡੀਅਨਾਂ ਵਿੱਚ ਖੁੰਝੇ ਹੋਏ ਕ੍ਰੈਡਿਟ ਭੁਗਤਾਨਾਂ ਦੀ ਦਰ 1.99% ਸੀ। ਇਹ ਇੱਕ ਸਾਲ ਪਹਿਲਾਂ ਦੇ ਮੁਕਾਬਲੇ 21.6% ਵੱਧ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਖਪਤਕਾਰਾਂ ਦੇ ਕਰਜ਼ੇ ਦਾ ਪੱਧਰ 2.5 ਟ੍ਰਿਲੀਅਨ ਡਾਲਰ ਹੋ ਗਿਆ ਹੈ, ਜੋ ਕਿ 2023 ਦੀ ਦੂਜੀ ਤਿਮਾਹੀ ਤੋਂ 4.2% ਵੱਧ ਹੈ। ਜਾਣਕਾਰੀ ਮੁਤਾਬਕ ਮਹਿੰਗਾਈ ਸਥਿਰ ਹੋ ਰਹੀ ਹੈ, ਵਿਆਜ ਦਰਾਂ ਘਟਣੀਆਂ ਸ਼ੁਰੂ ਹੋ ਰਹੀਆਂ ਨੇ, ਜੋ ਕਿ ਬਹੁਤ ਸਾਰੇ ਖਪਤਕਾਰਾਂ ਲਈ ਚੰਗੀ ਖਬਰ ਹੈ। ਵਧਦੀ ਬੇਰੁਜ਼ਗਾਰੀ ਨੇ ਕੁਝ ਪੋਜ਼ਿਟਿਵ ਸੰਭਾਵਨਾਵਾਂ ਨੂੰ ਆਫਸੈਟ ਕੀਤਾ ਹੈ ਤੇ ਵਿੱਤੀ ਤਣਾਅ ਵੱਧ ਰਿਹਾ ਹੈ। ਕੈਨੇਡਾ ਦੀ ਬੇਰੁਜ਼ਗਾਰੀ ਦਰ ਲਗਾਤਾਰ ਵੱਧ ਰਹੀ ਹੈ, ਜੁਲਾਈ ਵਿੱਚ 6.4% ਤੱਕ ਪਹੁੰਚ ਗਈ। ਸਟੈਟਿਸਟਿਕਸ ਕੈਨੇਡਾ ਦੇ ਅੰਕੜੇ ਦਰਸਾਉਂਦੇ ਨੇ ਕਿਉਂਕਿ ਉੱਚ ਵਿਆਜ ਦਰਾਂ ਆਰਥਿਕਤਾ ਨੂੰ ਹੌਲੀ ਕਰਦੀਆਂ ਨੇ।
ਜਾਰੀ ਆਰਥਿਕ ਦਬਾਅ ਵੀ ਬਹੁਤ ਸਾਰੇ ਨੌਜਵਾਨ ਕੈਨੇਡੀਅਨਾਂ ਨੂੰ ਆਪਣੇ ਪਰਿਵਾਰਾਂ ਨਾਲ ਰਹਿਣ ਲਈ ਵਾਪਸ ਭੇਜ ਰਿਹਾ ਹੈ। ਕੁੱਲ ਮਿਲਾ ਕੇ ਗੈਰ ਮਾਰਗੇਜ ਅਪਰਾਧ ਦਰ 1.4% ਸੀ, ਜੋ ਕਿ 2020 ਦੇ ਵਿੱਚ ਸਿਖਰ ਪੱਧਰ ਨੂੰ ਪਾਰ ਕਰ ਗਈ ਤੇ 2011 ਤੋਂ ਬਾਅਦ ਸਭ ਤੋਂ ਉੱਚੀ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਕ੍ਰੈਡਿਟ ਕਾਰਡ ਦਾ ਕਰਜ਼ਾ 122 ਬਿਲੀਅਨ ਡਾਲਰ ਦੇ ਬਕਾਏ ਦਾ ਮੁੱਖ ਚਾਲਕ ਸੀ, ਜੋ ਸਾਲ ਦਰ ਸਾਲ 13.7% ਵੱਧ ਹੈ। ਔਸਤਨ ਇੱਕ ਕੈਨੇਡੀਅਨ ਨੇ ਤਿਮਾਹੀ ਦੌਰਾਨ ਡਾਲਰ 4300 ਤੋਂ ਵੱਧ ਕ੍ਰੈਡਿਟ ਕਾਰਡ ਬਕਾਇਆ ਹੈ, ਜੋ ਕਿ 2007 ਤੋਂ ਬਾਅਦ ਸਭ ਤੋਂ ਉੱਚਾ ਪੱਧਰ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ ਪ੍ਰਚੂਨ ਵਿਕਰੀ ਇੱਕ ਮੰਦੀ ਨੇ ਬਕਾਇਆ ਕ੍ਰੈਡਿਟ ਕਾਰਡ ਦੇ ਵਿੱਚ ਕਮੀ ਨਹੀਂ ਦਿਖਾਈ। ਸਟੈਟਿਸਟਿਕਸ ਕੈਨੇਡਾ ਅਨੁਸਾਰ ਦੂਜੀ ਤਿਮਾਹੀ ਵਿੱਚ ਪ੍ਰਚੂਨ ਵਿਕਰੀ 0.5% ਘਟ ਗਈ। ਇਹ ਵੀ ਕਿਹਾ ਗਿਆ ਹੈ ਕਿ ਉੱਚ ਘਰਾਂ ਦੀਆਂ ਕੀਮਤਾਂ ਤੇ ਵਿਆਜ ਦਰਾਂ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਮਹੱਤਵਪੂਰਨ ਰੁਕਾਵਟਾਂ ਪੈਦਾ ਕਰ ਸਕੀਆਂ ਨੇ। ਵਿਆਜ ਦਰਾਂ ਵਿੱਚ ਗਿਰਾਵਟ ਦੇ ਬਾਵਜੂਦ ਹਾਊਸਿੰਗ ਮਾਰਕੀਟ ਵਿੱਚ ਤੇਜ਼ੀ ਨਹੀਂ ਆਈ ਤੇ ਵਿਕਰੀ ਲਗਭਗ 2 ਤੋਂ 3 ਸਾਲ ਪਹਿਲਾਂ ਦੇ ਨੇੜੇ ਨਹੀਂ ਹੈ ਤੇ ਮਾਰਕੀਟ ਨੂੰ ਸਧਾਰਨ ਹੋਣ ਵਿੱਚ ਜ਼ਿਆਦਾਤਰ ਸਮਾਂ ਲੱਗ ਸਕਦਾ ਹੈ। ਉਹਨਾਂ ਕਿਹਾ ਕਿ ਸ਼ੁਰੂ ਵਿੱਚ ਸਭ ਤੋਂ ਵੱਧ ਪ੍ਰਭਾਵ ਇਸ ਸਾਲ ਆਪਣੇ ਮਾਰਗੇਜ ਨੂੰ ਨਵਿਆਉਣ ਵਾਲੇ ਖਪਤਕਾਰਾਂ ਤੇ ਪੈਣ ਜਾ ਰਿਹਾ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ 2024 ਵਿੱਚ 15% ਨਵੀਨੀਕਰਨ ਵਿੱਚ ਮਾਸਿਕ ਭੁਗਤਾਨ ਡਾਲਰ 300 ਤੋਂ ਵੱਧ ਦਾ ਵਾਧਾ ਹੋਇਆ, ਜੋ ਕਿ 2019 ਵਿੱਚ 8% ਵੱਧ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।